ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਚਮਕੌਰ ਸਿੰਘ ਲਵੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਦਾ ਹੈਗਾ ਸੱਜਣੋ ਬਰਨਾਲਾ। ਤਿੰਨ ਗਾਵਾਂ ਦਿਖਾਵਾਂਗੇ ਅੱਜ, ਤਿੰਨ ਬੱਛੀਆਂ ਦਿਖਾਵਾਂਗੇ, ਤਾਜ਼ੀਆਂ ਸੂਈਆਂ, ਦੰਦਾਂ 'ਚ ਹੈਗੀਆਂ ਨੇ ਛੇ ਛੇ ਦੰਦ ਤੇ ਕੁਆਲਿਟੀ ਹੈਗੀ ਆ ਟੌਪ ਕੁਆਲਿਟੀ ਦੀ, ਜਿਹੜੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਆ। ਦੋ ਜਰਸੀ ਚ ਪੈਂਦੀਆਂ ਨੇ, ਇੱਕ ਪੈਂਦੀ ਆ ਐਚ ਐਫ ਚ। ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣੇ ਗੱਲਬਾਤ, ਕੱਲੀ ਕੱਲੀ ਦੀ ਆਪਾਂ ਡਿਟੇਲ ਪੁੱਛ ਲੈਣੇ ਆ ਤੇ ਸੂਆ ਪੁੱਛ ਲੈਣੇ ਆ ਕਿਹੜਾ, ਤੇ ਨਾਲ ਨਾਲ ਫਿਰ ਆਪਾਂ ਰੇਟ ਵੀ ਪੁੱਛ ਲੈਣੇ ਕਿੰਨਾ ਕਿਹੜੀ ਦਾ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ। ਸਾਨੂੰ ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ।
ਹੋਰ ਕਿਵੇਂ ਆ? ਚੜ੍ਹਦੀ ਕਲਾ?
ਵਧੀਆ ਵੀਰੇ।
ਕਿਹੜੇ ਬੰਨੇ ਸ਼ੁਰੂ ਕਰੀਏ ਫਿਰ?
ਇੱਧਰੋਂ ਸ਼ੁਰੂ ਕਰ ਲੈਣੇ ਭਰਾ ਮੇਰੇ, ਕ੍ਰਾਸ ਚ ਤਾਜ਼ੀਆਂ ਮੈਂ ਤਾਜ਼ੀਆਂ ਰਾਤ ਦੀਆਂ ਸੂਈ ਨੇ, ਘੰਟੇ ਘੰਟੇ ਦੋ ਦੋ ਘੰਟੇ ਬਾਅਦ ਨਹੀਂ ਵਿੱਚੀ ਇਹਨਾਂ ਦੀ।
ਹੈ ਤਿੰਨੇ ਤਾਜ਼ੀਆਂ ਨੇ ਹਨਾ? ਠੀਕ ਹੈ। ਪਹਿਲਾਂ ਤਾਂ ਉਧਰ ਜੇਰ ਤੇ ਕਰਦੇ,
ਤਿੰਨਾਂ ਦੀ ਜੇਰ ਦਿਖਾ ਦੇ, ਇੱਕ ਹੋ ਪੀ, ਇੱਕ ਆ ਪੀ, ਇੱਕ ਆ ਪੀ ਵੀਰੇ।
ਇੱਕ ਇਧਰਲੇ ਬੰਨੇ ਆ ਤੇ ਇੱਕ ਤੇਰੇ ਇਧਰਲੇ ਬੰਨੇ ਆ। ਇਹ ਛਪਾਰੀ ਲਾ ਰਹੀਆਂ ਨੇ।
ਟੋਕ ਜੇਰ ਵੀ ਟੋਕਰਾ ਟੋਕਰਾ ਮਾਰਿਆ ਬਈ ਗਾਈਆਂ ਨੇ। ਦੁੱਧ ਵਾਲੇ ਪਸ਼ੂ ਦਾ ਇੰਨੀ ਉਹ ਹੁੰਦੀ ਇੱਥੇ ਬਈ ਯਾਰ।
ਠੀਕ ਹੈ ਗੱਲ। ਆ ਜਾ ਗਹਿਰੀ ਮੁੜਿਆ, ਜੇਰ ਜੱਪਾ ਕਰਾਤਾ, ਓਕੇ ਦੀ ਰਿਪੋਰਟ।
ਤੇ ਤੇ
ਤੋਰ ਦੋ ਗਿਆਨੀ ਜੀ ਖੋਲ ਕੇ। ਸੂਆ ਕਿਹੜਾ ਚਮਕੌਰ ਦਾ?
ਸੂਆ ਵੀਰੇ ਦੂਜਾ, ਮੂੰਹੋਂ ਛੇ ਦੰਦ ਦਾ, ਛਿੱਗੀ ਐ।
ਸੂਆ ਹੈਗਾ ਦੂਜਾ, ਦੰਦਾਂ 'ਚ ਹੈਗੀ ਆ ਛੇ ਦੰਦ।
ਮੂੰਹ ਛੇ ਦੰਦ,
ਤੇ ਬੱਚਾ ਕੀ ਆ ਨਾਲ ਇਹਦੇ?
ਮਗਰ ਬੱਸਾ ਭਰਾ ਮੇਰੇ। ਸੀਲ ਠੰਡੀ ਵਾਦੀ ਵਾਧੂ ਆ ਪਰ
ਆ ਨਾਲ ਇਹਦੇ ਮੀਲ ਕਾਫ ਹੈ ਤੇ ਰੰਗ ਰੂਪ ਦੀ ਹੈਗੀ ਆ ਚੰਗੀ। ਤੇ ਮੇਨ ਗੱਲ ਹੁੰਦੀ ਆ ਥੱਲਿਓਂ ਆਰਡਰ ਦੀ।
ਚੌੜੀ ਚੂੜੀ ਵਾਲੀ ਆ ਬਾਈ ਯਾਰ, ਦੇਖੀ ਬੈੜਾ।
ਆਰਡਰ ਇਹਦਾ ਹੈਗਾ ਟੋਕਰੇ ਜਿੱਡਾ, ਜੇ ਗੱਲਬਾਤ ਕਰ ਲਈਏ ਪੂਰੇ ਵੱਡੇ ਬਿੱਗ ਸਾਈਜ਼ ਦਾ ਆਰਡਰ ਹੈ। ਚਵਾਈ ਵੀ ਕਿਵੇਂ ਚਮਕੌਰ ਇਹ?
ਇੱਕ ਨੰਬਰ ਆ ਬਾਈ ਚਵਾਈ ਦਾ,
ਚਵਾਈ ਵੀ ਇੱਕ ਨੰਬਰ ਆ। ਤੋੜ ਦੇ ਇਹਨੂੰ, ਤੋੜ ਦੇ ਇਧਰਲੇ ਬੰਨੇ ਤੋੜ ਦੇ।
ਸੀਲ ਠੰਡੀ ਵਾਧੂ ਆ।
ਮੌਸਮ ਖਰਾਬ ਆ, ਚੱਕੜ ਜਾ ਹੋ ਰਿਹਾ ਥੋੜਾ ਜਿਹਾ ਨਾ।
ਹਾਂ, ਥੋੜਾ ਮੀਂਹ ਪੈ ਕੇ ਹਟਿਆ ਭਰਾ ਤੜਕੇ।
ਆ ਇੱਥੋਂ ਦਿਖਾ ਦੇ ਗਰੀ ਆਰਡਰ ਉਡਰ ਸਮਾਰ ਕੇ। ਓਏ ਆਰਡਰ ਹੈਗਾ ਫੁੱਲ ਵੱਡਾ, ਰੰਗ ਰੂਪ ਇਹਦਾ ਆ ਗਿਆ ਬਲੈਕ ਸ਼ੇਡ ਜੇ ਚ ਆ ਗਿਆ।
ਥਣ ਰੰਗ ਰੁੰਗ ਵੀ, ਥਣ ਥੁਣ ਵੀ ਮੁੱਠੀ ਵਾਲਾ ਲੱਗਿਆ ਭਰਾ। ਹਾਂ, ਬਲੈਕ ਕਲਰ ਦੇ ਵਿੱਚ ਆ ਗਿਆ।
ਇਹ ਇੱਥੋਂ ਘੁਮਾ ਕੇ ਖੜਾ ਲਾ ਗਿਆ ਨਹੀਂ।
ਖੜਾ ਲਾ ਮਰਾ। ਸੀਲ
ਐਡਜਸਟਮੈਂਟ ਥੋੜੀ ਬਹੁਤੀ ਕਰ ਲਿਓ ਕਿਉਂਕਿ ਬੱਦਲਵਾਈ ਆ, ਉਸ ਹਿਸਾਬ ਨਾਲ ਵੀਡੀਓ ਦੀ ਜੱਜਮੈਂਟ ਕਰ ਲਿਓ। ਇੱਥੋਂ ਆਰਡਰ ਦਿਖਾ ਦੇ ਨੇੜੇ ਲਾ ਕੇ ਸਮਾਰ ਕੇ।
ਸੀਲ ਠੰਡੀ ਲੈ, ਦੇਖ ਲੈ ਬਾਈ, ਸੀਲ ਠੰਡੀ ਵਾਧੂ ਆ। ਦੇਖੀ ਲੈ,
ਠੰਡੀ ਸੀਲ ਹੈਗੀ ਆ ਫੁੱਲ।
ਮੁੱਠੀ ਮੁੱਠੀ ਵਾਲੇ ਥਣ ਲੱਗਿਆ ਬਾਈ ਜਮਾ।
ਆ ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ।
ਛੇ ਦਾ ਜਮਾ ਠੰਡੀ ਸੀਲ ਦੇਖੀ ਲੈ।
ਤੇ ਉਹੀ ਗੱਲ ਆ ਵੀ ਦੁੱਧ ਹੁੰਦਾ ਜਿਹੜਾ, ਦੁੱਧ ਕਿਸਮਤ ਦਾ ਹੁੰਦਾ ਨਾ, ਦੁੱਧ ਸੇਵਾ ਦਾ ਹੁੰਦਾ ਤੇ ਕਰਮਾਂ
ਹਾਂ, ਦੁੱਧ ਸੇਵਾ ਦਾ ਹੁੰਦਾ ਭਰਾ ਮੇਰਾ। ਉਹ ਮਾਲਕ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ ਭਲੂਣ ਨੇ, ਜਾਣੀ ਕਿ ਹਾਂ ਵੀਹ ਤੋਂ ਬਾਹਰ ਕੱਢ ਸਕਦੇ ਆਪਾਂ, ਸੇਵਾ ਤੇ ਡਿਪੈਂਡ ਕਰਨਾ ਪਊ ਹੁੰਦਾ ਬਾਈ।
ਪਹਿਲਣ ਦਾ। ਉਹ ਬਾਈ ਕਹਿੰਦਾ ਸੇਵਾ ਤੇ ਡਿਪੈਂਡ ਕਰਨਾ। ਤੇ ਆਰਡਰ ਦਾ ਸਾਈਜ਼ ਹੈਗਾ ਪੂਰਾ ਵੱਡਾ। ਚੋਇਆ ਕੁਛ ਇਹਦੇ ਚੋਂ?
ਹਾਂ, ਚੋ ਤਿੰਨ ਕਿਲੋ ਦੁੱਧ ਕੱਢਤਾ ਜੀ ਬਈ, ਫਿਰ ਪੈਂਦੀ ਨਹੀਂ ਸੀਗੀ ਬਈ ਯਾਰ।
ਠੀਕ ਆ ਗੱਲ। ਉਹ ਮਤਲਬ ਕਿ ਸਿਸਟਮ ਲਿਟ ਕੇ ਬੈਠਣ ਵਾਲੀ ਦੀ।
ਲੈ ਬਾਹਲੀ ਔਖੀ ਹੋਈ ਜਾਂਦੀ ਸੀ ਵੀਰੇ। ਮੈਂ ਤਾਂ ਬੜਾ ਬਾਹਰ ਗਿਆ ਸੀ, ਮੇਰੇ ਬ੍ਰਦਰ ਨਹੀਂ ਫਿਰ ਚੋਈ ਇਹਨੇ ਤਿੰਨ ਕਿਲੋ ਦੁੱਧ ਕਹਿੰਦਾ ਮੈਂ ਕੱਢਦਾ, ਮੈਂ ਕੱਢ ਦੇ।
ਠੀਕ ਹੈ ਗੱਲ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੇ ਇੱਕ ਨੰਬਰ ਹੈ, ਚਵਾਈ ਦਾ ਮੁੱਠੀ ਨਾਲ ਦੀ ਹੈ ਮੈਂ।
ਪੂਰੀ ਫੋਕੀ ਆ। ਧਾਰਾਂ ਤੁਹਾਨੂੰ ਮੈਂ ਤਿੰਨੇ ਬੈੜਾਂ ਦੀਆਂ ਮਾਰ ਕੇ ਦਿਖਾ ਦੂੰਗਾ ਵੀਡੀਓ 'ਚ।
ਹਾਂ, ਕਈ ਵਾਰੀ ਬੰਦੇ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਫਿਰ ਬਈ ਦਿੱਕਤ ਆਉਂਦੀ ਹੈ ਨਾ।
ਕਈ ਵਾਰੀ ਕਿਸੇ ਸੱਜਣ ਨੇ ਮੰਗਾਉਣੀ ਹੁੰਦੀ, ਉਹ ਬਾਈ ਤੋਂ ਮੰਗਾ ਵੀ ਸਕਦਾ। ਸੂਈਆਂ ਹੈਗੀਆਂ ਨੇ ਬਿਲਕੁਲ ਤਾਜ਼ੀਆਂ। ਤੇ ਇਧਰਲੇ ਬੰਨੇ ਦਿਖਾ ਦੀ ਗਰੀ ਆਰਡਰ ਓਏ, ਅਗਲੇ ਬੰਨੇ ਲਾ ਕੇ।
ਇੱਥੋਂ ਇੱਥੋਂ ਦਿਖਾ ਦੇ ਅਗਲੇ ਬੰਨੇ ਆਰਡਰ, ਥਣ ਥੁਣ ਲੱਗਿਆ ਚੰਗਾ। ਤੇ ਛੱਡ ਲਾ ਬੱਚਾ ਬਾਈ, ਧਾਰਾ ਮਾਰ ਕੇ ਦਿਖਾ ਦੇਣਾ ਇੱਕ ਵਾਰ ਤੁਹਾਨੂੰ। ਸੂਆ ਦੂਜਾ, ਦੰਦਾਂ 'ਚ ਛੇ ਦੰਦ ਹੈ, ਤਾਜੀ ਬਿਲਕੁਲ ਸੂਈ ਆ, ਜੇਰ ਜੱਪਾ ਹੈਗਾ, ਸਿਸਟਮ ਡਨ।
ਜਮਾ ਡਾਨਾ ਵੀਰੇ ਬਿਲਕੁਲ, ਸੀਲ ਠੰਡੀ ਤਾਂ ਵਾਧੂ ਆ ਜਮਾ। ਆ ਬਹੁਤ ਹੀ ਸਾਡੇ ਮਾਝ ਮੁੱਠੀ ਦੇ ਬਾਹਰ ਖਾ ਲੈ ਜਲਾ ਹੁੰਦਾ ਵੀ ਬੋਲਾ ਜਮਾ ਲੈ।
ਨਹੀਂ, ਉਹ ਤਾਂ ਤਾਜੀ ਹੀ ਸੂਈ ਆ ਜਦੋਂ, ਉਹ ਸਿਸਟਮ ਨਹੀਂ ਹੈਗਾ ਇਹੋ ਜਿਹਾ ਕੋਈ।
ਹਾਂ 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 ਬਈ, ਇੱਕ ਨੰਬਰ ਵਾਲਾ ਆਪਣਾ ਕੰਮ ਹੋਊਗਾ।
ਕਰ ਦੇ ਬੱਚਾ ਬੰਨੇ।
ਸੀਲ ਠੰਡੀ ਤੇਰਾ ਗੁਰੀ ਬਹੁਤ ਜ਼ਿਆਦਾ ਹੈ ਭਰਾ ਮੇਰਾ। ਦੇਖੀ
ਆ ਧਾਰਾਂ ਧੂਰਾਂ ਸੱਜਣਾ ਤੁਹਾਨੂੰ ਮਾਰ ਕੇ ਦਿਖਾ ਦੇਣਾ। ਤੇ ਚਬਾਈ ਚਬੂਈ ਦੀ ਹੈਗੀ ਆ ਬਿਲਕੁਲ ਫੋਕੀ। ਆ ਦਿਖਾ ਦੇ ਮਾਰ ਕੇ ਬਾਈ,
ਆਇਆ ਬ੍ਰਦਰ,
ਟਾਈਮ ਨਾ ਲਾ ਜਾਵੇ ਹੁਣ, ਧਾਰਾਂ ਦਿਖਾ ਦੋ ਮਾਰ ਕੇ। ਦੋਨ ਦੋਨਾਂ ਪਾਸੇ ਬਹਿ ਕੇ ਚੋ ਦਾਂਗੇ ਬਾਈ ਕਹਿੰਦਾ।
ਦੋਨੇ ਪਾਸੇ ਹੀ ਸਾਨੂੰ ਦੋਨਾਂ ਪਾਸੇ ਝੋਨੇ ਨੇ ਅਸੀਂ ਜਦੋਂ ਜਦੋਂ ਵੀ ਚੋਣੇ ਸੀ ਪਸ਼ੂ।
ਚਬਾਈ ਚਬੂਈ ਸੱਜਣੋਂ ਚੈੱਕ ਉਰੇ ਤੋਂ ਕਰ ਸਕਦੇ ਹੋ। ਚਬਾਈ ਚਬੂਈ ਹੈਗੀ ਆ ਫੋਕੀ, ਮੋਟੀ ਆ ਪੂਰੀ। ਤੇ ਮੇਨ ਗੱਲ ਹੁੰਦੀ ਹੈ ਜਿਹੜੀ ਇਸ ਘਰ ਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਕੁ ਵੀ ਜਾਨਵਰ ਦਿਖਾਉਂਦੇ ਆ, ਮੱਝਾਂ ਤੇ ਗਾਵਾਂ, ਚਬਾਈ ਉਹਨਾਂ ਹੀ ਤੁਸੀਂ ਦੋਹਾਂ ਪਾਸੇ ਬੈਠ ਕੇ ਕਰ ਸਕਦੇ ਹੋ। ਤੇ ਠੰਡੀ ਸੀਲ ਬੱਛੀ ਆ, ਸੂਆ ਦੂਜਾ ਲਾ ਚਮਕੌਰ, ਚਬਾਈ ਚਬੂਈ ਤਾਂ ਹੈਗੀ ਆ ਓਕੇ ਦੀ ਰਿਪੋਰਟ। ਪੈਸੇ ਦੱਸ ਦੇ ਇਹਦੇ ਹੁਣ ਕਿੰਨੇ ਲਵਾਂਗੇ ਆਪਾਂ?
ਮੁੱਲ ਮੁੱਲ ਪੈਂਹਠ ਕਰਾ ਲਾ, ਬਾਹਠ ਕਰਾ ਲਾ, ਸੱਠ ਦੀ ਦੇ ਦਾਂਗੇ ਭਰਾ ਮੇਰਾ,
ਇਹ ਦੇ ਦਾਂਗੇ ਆਪਾਂ ਸੱਠ ਹਜ਼ਾਰ ਦੀ।
ਸੱਠ ਦੀ। ਦੇਖੀ ਕਿਵੇਂ ਬੈੜ ਨੇ ਜੋਸ ਮਾਰਾ ਖਾਣਾ, ਦੇਖੀ ਕਿਵੇਂ ਮਾਰ, ਦੇਖੀ ਲੈ ਵੀਰੇ, ਦੇਖੀ ਤੇਰਾ ਗੁਰੀ, ਦੇਖੀ ਜੋਸ ਕਿਵੇਂ ਮਾਰਾ ਖਾਣਾ ਤੇ ਯਾਰ ਵੀਰੇ ਯਾਰ,
ਹਾਂ, ਇੱਥੋਂ ਆਰਡਰ ਆਰਡਰ ਚੈੱਕ ਕਰ ਸਕਦੇ ਹੋ।
ਜਮਾ ਜੋਸ ਦੇਖ ਖਾਣਾ ਤੇ ਕਿਵੇਂ ਕਿੱਦਾਂ ਮਾਰਿਆ ਵੀਰੇ ਯਾਰ।
ਠੀਕ ਹੈ ਗੱਲ।
ਸੀਲ ਠੰਡੀ ਬਰਫ਼ ਵਰਗੀ ਜਮਾ।
ਕਿੰਨਾ ਦੱਸਿਆ ਮੁੱਲ ਇਹਦਾ?
ਮੁੱਲ ਪੈਂਹਠ ਕਰਾ ਲਾ, ਬਾਹਠ ਕਰਾ, ਸੱਠ ਦੀ ਦੇ ਦਾਂਗੇ ਭਰਾ ਮੇਰੇ। ਗਰਮੀ ਵਾਲੀ ਵੀ ਹੈ, ਸਿਆਲ ਵਾਲੀ ਵੀ ਹੈ।
ਡਬਲ ਸ਼ੇਡ ਹੈ।
ਡਬਲ ਸੀਟਾਂ ਨਾਲੇ ਫੈਂਟ ਫੂੰਡ ਦੀ ਵਧੀਆ ਹੁੰਦੀ ਆ ਭਰਾ ਮੇਰੇ। ਜੇ ਕਿਸੇ ਨੇ ਡੇਢ ਲੱਖ ਰੁਪਇਆ ਮੈਂ ਤੇ ਲਾਉਣਾ, ਸੱਠ ਹਜ਼ਾਰ ਰੁਪਏ ਦੇ ਕੇ ਮੈਥੋਂ ਗਾਂ ਲੈ ਜੇ ਭਰਾਵਾ, ਇੱਕ ਬਰਾਬਰ ਹੀ ਹੈ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ ਸੱਠ ਹਜ਼ਾਰ ਦੀ।
ਦੇਖ ਸੀਲ ਠੰਡੀ ਵਾਧੂ ਆ ਵੀਰੇ ਯਾਰ, ਜਿਵੇਂ ਮਰਦੀ ਪੀਂਘ ਪਾਉਣ ਵਾਲਾ ਕੰਮ ਇਹਦੇ ਲੈ।
ਆ ਤੇ
ਦੋਨਾਂ ਪਾਸੇ ਬਹਿ ਕੇ ਦੁਬਾਰੇ ਜੋ ਰੋਟੀ ਖਾ ਕੇ ਦੁਬਾਰੇ ਫੇਰ ਬਹਿ ਜੇ, ਇਹਨੇ ਤੇਰੇ ਕਰਮ ਵਾਲੀ ਨੇ ਕੁਝ ਕਹਿਣਾ ਲੈ, ਕੁਝ ਨਹੀਂ ਕਹਿਣਾ ਕਰਮ ਵਾਲੀ ਨੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗਰੀ ਆ ਵੱਛੀ ਤੇ ਮਾਰਦੇ ਕੈਮਰਾ
ਜਰਸੀ ਆ ਵੀਰੇ, ਦੂਜਾ ਸੂਆ, ਮੂੰਹੋਂ ਸਿੱਗੀ ਆ ਵੀਰੇ, ਮਗਰ ਵੀ ਇਹਦੇ ਬੱਸੀ ਆ ਤੇ ਆਪ ਵੀ ਬੱਸੀ ਆ
ਆ ਨਾਲ ਵੀ ਇਹਦੇ ਬਾਈ ਕਹਿੰਦਾ ਸੱਜਣੋਂ ਹੈਗੀ ਆ ਵੱਛੀ। ਤੇ ਰੰਗ ਰੁੰਗ ਦੀ ਗੱਲਬਾਤ ਕਰ ਲਈਏ, ਆਰਡਰ ਉਡਰ ਦੀ ਗੱਲਬਾਤ ਕਰ ਲਈਏ, ਇਹ ਆ ਗਿਆ ਬਾਕਮਾਲ, ਇੱਕ ਹੀਰਾ ਆ ਗਿਆ ਜੇ ਮੈਂ ਗੱਲਬਾਤ ਕਰਦਾ, ਕਿਉਂਕਿ ਰੰਗ ਰੂਪ ਵੀ ਲਾਜਵਾਬ ਆ ਵੱਛੀ ਦਾ।
ਜਮਾ। ਹਾਂ,
ਇਹ ਕਦੋਂ ਸੂਈ ਆ ਬਾਈ?
ਇਹ ਰਾਤ ਚਾਰ ਵਜੇ ਸੂਈ ਸੀ ਵੀਰੇ ਇਹਦਾ, ਸਵੇਰੇ ਚਾਰ ਵਜੇ ਰਾਤ।
ਸਵੇਰੇ। ਸੂਆ ਦੂਜਾ
ਦੂਜਾ ਸੂਆ, ਮੂੰਹੋਂ ਸਿੱਗੀ ਆ ਵੀਰੇ।
ਆ, ਦੰਦਾਂ 'ਚ ਹੈਗੀ ਆ ਛੇ ਦੰਦ, ਸੂਆ ਹੈਗੀ ਆ ਦੂਜਾ।
ਹਾਂ, ਠੰਡੀ ਸੀ ਇਹ ਵੀ ਵਾਧੂ ਆ ਭਰਾ ਮੇਰੇ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬਾਈ ਬਹਾ ਲਈ ਇਹਨੂੰ, ਕੋਈ ਚੱਕਰ ਹੀ ਕੋਈ ਨਹੀਂ, ਲੱਤ ਨਹੀਂ ਮਾਰੂ ਆਪਣੀ ਗਾਂ, ਬਿਨਾਂ ਨਿਆਣੇ ਤੋਂ ਖੜੂਗੀ।
ਧੋਰ ਦੇ ਗਿਆਨੀ ਲੰਬੀ ਜੀ। ਠੀਕ ਆ ਗੱਲ। ਆਰਡਰ ਆ ਗਿਆ ਇਹਦਾ ਵੀ ਪੂਰੇ ਬਿੱਗ ਸਾਈਜ਼ 'ਚ।
ਹਾਂ, ਪੂਰਾ ਫੁੱਲ ਸਾਈਜ਼ ਆ, ਗਾੜੀ ਤੇ ਪਸਾੜੀ ਦੀ ਵੀ ਬਾਹਲੀ ਵੱਡੀ ਆ ਜੀ।
ਆ ਇੱਥੋਂ ਸਾਰੀ ਦਿਖਾ ਦੇ, ਇੱਥੋਂ ਸਾਰੀ ਦਿਖਾ ਦੇ, ਧੋਰ ਦੇ ਥੋੜੀ ਜਿਹੀ ਲੰਬੀ ਹੋਰ।
ਭਰਾ ਲਾ ਗਿਆ ਨਹੀਂ, ਕੱਢ ਦੇ
ਇਹ ਇੱਥੋਂ ਫੇਸ ਕੁਆਲਿਟੀ ਦਿਖਾ ਦੇ। ਤੇ ਹੁਣ ਤੋਰ ਦੇ, ਧੁੱਪ ਜੀ ਹੁਣ ਆਈ ਆ ਮੜੀ, ਹੁਣ ਤੋਰ ਦੇ ਸਮਾਰ ਕੇ। ਆ ਇੱਥੋਂ ਘੁਮਾ ਲੈ ਇਹਨੂੰ, ਲੈ ਆ ਉੱਥੇ ਜੇ ਖੜਾ ਲਈ ਗਾਹਾਂ, ਜੇ ਉੱਥੇ ਜੇ ਰੋਕ ਲਈ।
ਇੱਥੇ ਕਾਲਾ ਇੱਥੇ
ਹਾਂ ਲੈ ਚੱਲ, ਥੋੜੀ ਜਿਹੀ ਗਾਹਾਂ ਲੈ ਚੱਲ, ਬੋਚ ਕੇ ਬੋਚ ਕੇ। ਹਾਂ ਡਰਦੀ ਆ ਥੋੜੀ ਜਿਹੀ ਨਾ।
ਥੋੜਾ ਜਿਹਾ ਪਸ਼ੂ ਡਰ ਜਾਂਦਾ, ਪਸ਼ੂ ਕੈਮਰੇ ਤੋਂ ਦੇਖੇ ਮਾਰ ਰਿਹਾ ਥਾ।
ਹਾਂ ਲੈ ਚੱਲ ਲੈ ਚੱਲ, ਇੱਥੋਂ ਇੱਥੋਂ ਗਹਿਰੀ ਸਮਾਰ ਕੇ ਦਿਖਾ ਦੇ ਸਾਰੀ ਜਾਂਦੀ ਵੱਛੀ।
ਬਹੁਤ ਠੰਡੀ ਆ ਭਰਾ ਮੇਰਾ, ਕੁਝ ਵੀ ਨਹੀਂ ਕਹਿੰਦੀ ਤਾਂ ਤੁਹਾਡੇ ਕੈਮਰੇ ਤੇ ਸੀਲ ਠੰਡੀ ਵਾਧੂ ਆ, ਦੇਖੀ ਲੈ।
ਤੇ ਕੰਨ ਕੁੰਨ ਆ ਗਿਆ ਬਿਲਕੁਲ ਛੋਟਾ ਤੇ ਠੰਡੀ ਸੀਲ ਬਾਈ ਕਹਿੰਦਾ ਇਹ ਵੀ ਪੂਰੀ ਆ, ਤੇ ਆਰਡਰ ਹੈਗਾ ਬਿੱਗ ਸਾਈਜ਼ ਦਾ।
ਉਹ ਓਕੇ ਆ ਭਰਾ ਨਾ, ਥੋੜਾ ਡਰਦੇ ਆ ਤੁਹਾਡੇ ਕੈਮਰੇ ਤੋਂ ਡਰਦੇ ਆ, ਕੁਝ ਵੀ ਚੱਕਰ ਲੈ ਦੇਖੀ ਲੈ, ਚੱਕ ਹੀ ਲੈ ਹੁੰਦੇ ਨਹੀਂ ਬੋਲ ਲੈ,
ਆ ਥੋੜਾ ਥੋੜਾ ਦੂਰੋਂ ਦਿਖਾ ਦੇ ਗਹਿਰੀ, ਵਿਊ ਕਰ ਵਿਊ ਕਰਕੇ ਦਿਖਾ ਦੇ। ਐ ਘੁਮਾ ਲੈ, ਉਧਰਲੇ ਬੰਨੇ ਮੂੰਹ ਕਰ ਲੈ ਬਾਈ, ਐ ਘੁਮਾ ਲੈ ਮਾੜਾ ਜਿਹਾ, ਇੱਥੇ ਰੋਕ ਲੈ, ਇਹ ਉਰੇ ਰੋਕ ਲਾ, ਜਾਂ ਇਹਦਾ ਬੱਚਾ ਲੈ ਆਉਣਾ ਸੀ ਨਾਲ ਹੀ ਮੈਂ ਕਹਿੰਦਾ।
ਕੋਈ ਨਾ ਕੋਈ ਕੁਝ ਨਹੀਂ ਕਹਿੰਦੀ, ਕਿਹੜਾ ਤਾਂ ਪਸ਼ੂ ਕਰਦਾ ਹੀ ਹੁੰਦਾ ਫਿਰ। ਲੈ
ਠੀਕ ਹੈ ਗੱਲ। ਸੂਆ ਆ ਗਿਆ ਦੂਜਾ, ਦੰਦਾਂ 'ਚ ਆ ਗਈ ਛੇ ਦੰਦ, ਤੇ ਕੁਆਲਿਟੀ ਕਬੂਲਟੀ ਬੈਠ ਦੀ ਸੱਜਣੋਂ ਤੁਹਾਡੇ ਸਾਹਮਣੇ ਆ ਜਿਹੜੀ ਹੈਗੀ ਆ।
ਪੂਰੀ ਫੁੱਲ ਫੁੱਲ ਕੁਆਲਿਟੀ ਵਾਲੀ ਆ ਭਰਾ ਮੇਰਾ। ਇਹਨੇ ਇੱਕੀ ਕਿਲੋ ਦਾ ਕੱਢਿਆ ਮਾਲਕ ਦੇ ਸਕਦਾ, ਆਪਣੀ ਤਾਂ ਘਰ ਦੀ ਤਾਂ ਹੈ ਨਹੀਂ ਗੁਰੀ ਆ।
ਆਪਣੀ ਤਾਂ ਨਹੀਂ ਕੋਈ ਗਾਰੰਟੀ ਦੁੱਧ ਦੀ।
ਆਪਣੀ ਤਾਂ ਬਾਈ ਯਾਰ ਜਦੋਂ ਗੇਟੋਂ ਬਾਹਰ ਆਪਣੀ ਕਾਹਦੀ ਗਾਰੰਟੀ ਆ ਭਰਾ ਮੇਰਾ, ਸਾਹਾਂ ਵਾਲੀ ਚੀਜ਼ ਦਾ ਵਪਾਰ ਕਰਦੇ ਆਪਾਂ ਕਿਹੜਾ।
ਉਹੀ ਗੱਲ ਤੁਹਾਨੂੰ ਮੈਂ ਦੱਸਦਾ ਹੁੰਨਾ ਵੀ ਤੁਸੀਂ ਲੈਣੀ ਆ ਆਪਦੀ ਸਮਝ ਨਾਲ, ਆਪਦੀ ਜੱਜਮੈਂਟ ਨਾਲ ਵੀ ਇਹ ਵੱਛੀ ਸਾਡੇ ਘਰੇ ਜਾ ਕੇ ਕਿੰਨਾ ਦੁੱਧ ਪਾ ਦੂਗੀ।
ਹਾਂ ਕਰਾ ਲਾ। ਹਾਂ ਤੁਸੀਂ ਆਪ ਕਰਨੇ ਆ, ਜਿਹੜੇ ਹਿਸਾਬ ਨਾਲ ਠੰਡੀ ਸੀ ਉਹ ਹੈਗੀ ਜਿੰਨੀ ਹੈਗੀ ਆ ਲੈ, ਉਨੀ ਸਿਫਤ ਥੋੜੀ ਲੈ ਲੈ ਲੈ
ਲੈ ਚੱਲ ਬਾਈ ਅੰਦਰ ਨੂੰ। ਆ ਕੁਆਲਿਟੀ ਕੁਆਲਿਟੀ ਚੰਗੀ ਆ ਵੱਛੀ ਦੀ, ਥਣ ਲੱਗਿਆ ਮੁੱਠੀ ਵਾਲਾ, ਤੇ ਰੰਗ ਰੂਪ ਆ ਜਿਹੜਾ, ਰੰਗ ਰੂਪ ਦੀ ਵੀ ਚੰਗੀ ਆ ਗਈ।
ਹਾਂ ਲੈ
ਬੱਦਲਵਾਈ ਕਰਕੇ ਥੋੜੀ ਮੱਧਮ ਲੱਗ ਸਕਦਾ ਕਲਰ ਤੁਹਾਨੂੰ ਇਹਦਾ, ਪਰ ਜੋ ਨੇੜੇ ਆ ਕੇ ਦੇਖੋਗੇ ਤਾਂ ਤਸੱਲੀਆਂ ਤੁਹਾਡੀਆਂ ਕਰਾ ਦੂਗੀ। ਲੈ ਚੱਲ ਅੰਦਰ ਨੂੰ ਕਹਿੰਦੀ, ਹੌਲੀ ਹੌਲੀ ਲੈ ਚੱਲ।
ਹੌਲੀ ਹੌਲੀ ਲੈ ਚੱਲ। ਹਾਂ
ਇੱਥੋਂ ਆਰਡਰ ਦਿਖਾ ਦੀ ਗਹਿਰੀ, ਅਗਲੇ ਬੰਨੇ ਇੱਥੋਂ ਦਿਖਾ ਦੇ।
ਗਾੜੀ ਦੇ ਪਸਾੜੀ ਮੂਹਰਲੀ ਬਰਾਬਰ ਹੀ ਆ ਵੀਰੇ ਇਹਦੀ
ਆਰਡਰ ਹੈਗਾ ਪੂਰੇ ਬਿੱਗ ਸਾਈਜ਼ ਦਾ ਤੇ ਰੰਗ ਰੂਪ ਦੀ ਹੈਗੀ ਆ ਬਾਕਮਾਲ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬੱਦਲਵਾਈ ਕਰਕੇ ਮਾੜਾ ਮੋਟਾ ਕੈਮਰੇ 'ਚ ਫਿੱਕਾ ਲੱਗ ਸਕਦਾ ਰੰਗ, ਪਰ ਜਦੋਂ ਨੇੜੇ ਆ ਕੇ ਦੇਖੋਗੇ ਉਦੋਂ ਤੁਹਾਡੀ ਬਾਕੀ ਤਸੱਲੀ ਹੋ ਜੂਗੀ, ਯਕੀਨ ਵੀ ਹੋ ਜੂਗਾ ਵੀ ਜਿਹੜੀ ਮੈਂ ਕੁਆਲਿਟੀ ਦਿਖਾਈ ਆ ਕੈਮਰੇ 'ਚ ਉੱਨੀ ਲੱਗ ਸਕਦੀ ਆ, ਉੱਨੀ ਵਾਲੀ ਇੱਕੀ ਨਹੀਂ ਲੱਗ ਸਕਦੀ ਆਪਣੀ ਦਿਖਾਈ ਹੋਈ ਬੈਡ ਕਦੇ ਵੀ।
ਬਿਲਕੁਲ, ਗੂੜਾ ਪੂਰਾ ਫੁੱਲ ਆ ਭਰਾ ਮੇਰਾ। ਹਾਂ
ਇਹ ਤੁਸੀਂ ਬੇਫਿਕਰ ਹੋ ਕੇ ਲੈ ਜਾਓ।
ਹਾਂ ਸਾਈਜ਼ ਵਾਲੇ ਉਹ ਵੀ ਛੋਟੀ ਨਹੀਂ ਹੈਗੀ ਦੱਸਦੇ ਜਾਂ ਤੇਰੇ ਨਾਲ ਗੁਰੀ ਭਰਾ, ਛੋਟੀ ਨਹੀਂ ਜਰਸੀ ਹੈਗੀ, ਉਹ ਵੀ ਦੱਸਦੇ ਭਰਾਵਾਂ ਨੂੰ।
ਆਹ ਸਾਈਜ਼ ਛੋਟੇ ਵਾਲਾ ਸਿਸਟਮ ਨਹੀਂ ਹੈਗਾ, ਸਾਈਜ਼ ਆ ਗਿਆ ਆ ਗਈ ਫੁੱਲ ਸਾਈਜ਼ ਦੇ ਵਿੱਚ।
ਹਾਂ ਐਚ ਐਫ ਜੀ ਡੀ ਹੋਈ ਤਾਂ।
ਇੱਕ ਜਰਸੀਆਂ ਬਾਲੀਆਂ ਛੋਟੀਆਂ ਹੁੰਦੀਆਂ, ਉਹ ਗੱਲਬਾਤ ਨਹੀਂ ਹੈਗੀ।
ਹਾਂ ਛੱਡ ਬੱਚਾ
ਆਰਡਰ ਉਡਰ ਆ ਗਿਆ ਇੱਥੇ ਤੋਂ ਬਾ ਕਮਾਲ, ਇੱਥੇ ਦਿਖਾ ਦੇ ਗਰੀ।
ਲੈ, ਸੀਲ ਠੰਡੀ ਜਮਾ ਲੈ, ਲੱਤ ਮੁੱਠੀ ਮੁੱਠੀ ਵਾਲਾ
ਤੇ ਥਣ ਥੂਣਾ ਜਿਹੜਾ ਉਹ ਲੱਗਿਆ ਬਿਲਕੁਲ ਟੌਪ ਕੁਆਲਿਟੀ ਦਾ। ਇਧਰੋਂ ਅਗਲੇ ਬੰਨਿਓ ਵੀ ਦਿਖਾ ਦੇ ਆਰਡਰ, ਇੱਥੋਂ ਅਗਲੇ ਬੰਨਿਓ ਦਿਖਾ ਦੇ ਲਾ ਕੇ। ਜਿਹੜਾ ਅਗਲੇ ਬੰਨਿਓ ਗੈਪ ਆ ਥਣ ਦੇ ਵਿੱਚ ਆਪਸ ਚ ਅੱਗੇ ਗਿੱਠ ਡੇਢ ਗੇਟ ਦਾ ਹੀ ਗੈਪ ਆ ਗਿਆ।
ਫੁੱਟ ਫੁੱਟ ਹੋਊਗਾ ਮੇਰੇ ਹਿਸਾਬ ਨਾਲ। ਹਾਂ
ਤੇ ਆਰਡਰ ਦਿਖਾ ਦੇ ਥੱਲਿਓਂ, ਆਰਡਰ ਰੱਖਦੇ ਆ ਫੋਰ ਬਾਈ ਫੋਰ। ਸੁਭਾਅ ਦੀ ਠੰਡੀ ਆ। ਕਈ ਵਾਰੀ ਪਸ਼ੂ ਜਿਵੇਂ ਸਾਡੇ ਕੋਲ ਸਿਸਟਮ ਹੁੰਦਾ ਡਾਕਟਰ ਸਮਝ ਲੈਂਦਾ, ਉਹਦੇ ਕਰਕੇ ਕਰਨ ਲੱਗ ਜਾਂਦਾ।
ਹਾਂ ਹਾਂ ਤਾਂ ਕੁਛ ਨਹੀਂ, ਮਗਰ ਬੱਸੀ ਆ ਵੀਰੇ, ਕਾਫੀ ਕਾਫੀ ਕਲਰ ਦੇ ਵਿੱਚ ਜਰਸੀ ਬੱਸੀ ਦੇਖੀ ਅਗਲੇ ਆ ਵੀ ਦਿਖਾ ਲੈ, ਛੋਟਾ ਛੋਟਾ ਹੀ ਰਹੀ ਕਰਨਾ ਕਰਮ ਵਾਲੀ ਦਾ।
ਇਹਦੇ ਨਾਲ ਵੱਛੀ ਆ ਬਾਈ। ਹਾਂ ਚਵਾਈ, ਹਾਂ ਆ ਆ ਗਈ ਨਾਲ ਇਹਦੇ ਵੱਛੀ। ਲੈ ਪਾਲੋ ਵੱਛੀ ਥੱਲੇ, ਆਪਾਂ ਧਾਰਾਂ ਇਹਦੀਆਂ ਵੀ ਦਿਖਾ ਦਈਏ ਮਾਰ ਕੇ।
ਹਾਂ ਦਿਖਾ ਦੇ ਹੁਣ
ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ, ਤੇ ਧਾਰਾਂ ਸੱਜਣੋਂ ਤੁਹਾਨੂੰ ਆਪਾਂ ਇਹ ਵੱਛੀ ਦੀਆਂ ਵੀ ਦਿਖਾ ਦਨੇ ਮਾਰ ਕੇ। ਵੀ ਕਰ ਦੋਗੇ ਨਹੀਂ ਬੰਨੇ ਬੱਚਾ। ਤਾਂ ਧਾਰਾਂ ਸੱਜਣੋਂ ਤੁਹਾਨੂੰ ਆਪਾਂ ਇਹ ਵੱਛੀ ਦੀਆਂ ਵੀ ਦਿਖਾ ਦਨੇ ਮਾਰ ਕੇ। ਇਹਦੀਆਂ ਵੀ ਬਾਈ ਕਹਿੰਦਾ ਦੋਹਾਂ ਪਾਸੇ ਬਹਿ ਕੇ ਦਿਖਾ ਦਾਂਗੇ ਮਾਰ ਕੇ। ਰੰਗ ਰੂਪ ਦੀ ਵੱਛੀ ਇਹ ਵੀ ਲਾਜਵਾਬ ਹੈ, ਤੇ ਸੂਆ ਦੂਜਾ ਇਹ ਵੀ, ਨਾਲ ਇਹਦੇ ਵੱਛੀ ਆ ਗਈ ਤੇ ਦੰਦਾਂ 'ਚ ਆ ਗਈ ਛੇ ਦੰਦ।
ਲੈ
ਥਣ ਆ ਗਿਆ ਚੰਗੀ ਕੁਆਲਿਟੀ ਦਾ, ਜਿਵੇਂ ਪਸ਼ੂਆਂ ਨੂੰ ਅੱਗੇ ਮੱਝਾਂ ਨੂੰ ਲੱਗਿਆ ਹੁੰਦਾ ਮੁੱਠੀ ਵਾਲਾ, ਉਹ ਥਣ ਲੱਗਿਆ ਹੋਇਆ ਵੱਛੀ ਨੂੰ।
ਤਾਰਾ ਮਾਰਦੀ ਬਈ। ਹਾਂ
ਬਿਲਕੁਲ ਮਾਰ ਦੋ ਜੀ। ਚਵਾਈ ਇਹਦੀ ਵੀ ਤੁਹਾਨੂੰ ਦੋਹਾਂ ਪਾਸਿਓਂ ਬਹਿ ਕੇ ਮਿਲੂਗੀ, ਤੇ ਮੈਂ ਨੇੜੇ ਲਾ ਕੇ ਤੁਹਾਨੂੰ ਦਿਖਾ ਦੇਣਾ ਸੱਜਣੋ।
ਬਸ।
ਚਵਾਈ ਚਬੂਈ ਦਾ ਇਹਦਾ ਵੀ ਸਿਸਟਮ ਹੈ ਜਿਹੜਾ ਮੱਛੀ ਮੋਟਰ ਵਾਲਾ ਕੰਮ ਹੀ ਆ। ਚਵਾਈ ਹੈਗੀ ਆ ਬਿਲਕੁਲ ਫੋਕੀ, ਪਿਛਲਿਆਂ ਚੋਂ ਕੇਰਾਂ ਹੋਰ ਮਾਰਦੀ। ਚਵਾਈ ਚਬੂਈ ਤਾਂ ਯਾਰ ਇਹਦਾ ਅੱਖਾਂ ਮੀਚ ਕੇ ਲਈ ਤੁਸੀਂ। ਚਵਾਈ ਚਬੂਈ ਵਾਲਾ ਤਾਂ ਓਕੇ ਦੀ ਰਿਪੋਰਟ ਆ ਕੰਮ ਜਮਾ। ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਬਸ ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਈ ਮੁੱਲ, ਸੱਤਰ ਕਿਲੋ ਪਝੱਤਰ ਕਿਲੋ, ਪੈਂਹਠ ਦੀ ਦੇ ਦਾਂਗੇ।
ਹੈਂ, ਇਹ ਬੱਛੀ ਬਾਈ ਕਹਿੰਦਾ ਮਿਲੂਗੀ ਪੈਂਹਠ ਹਜ਼ਾਰ ਦੀ, ਸੂਆ ਦੂਜਾ, ਨਾਲ ਬੱਛੀ, ਦੰਦਾਂ 'ਚ ਛੇ ਦੰਦ, ਨਸਲ ਆ ਗਈ ਇਹ ਜਰਸੀ ਦੀ।
ਛੇ ਦੰਦ ਮਗਰ ਵੀ ਬੱਸੀ ਆ ਬਾਈ ਯਾਰ। ਹਾਂਜੀ ਹਾਂਜੀ।
ਕੁਆਲਿਟੀ ਕਬੂਲਟੀ ਆਰਡਰ ਦੀ ਚੈੱਕ ਕਰ ਸਕਦੇ ਹੋ। ਤੇ ਥਣ ਥੁਣ ਇੱਥੋਂ ਬਾ ਕਮਾਲ ਲੱਗਿਆ, ਆਰਡਰ ਹੈਗਾ ਬਿੱਗ ਸਾਈਜ਼ 'ਚ ਪੂਰੇ 'ਚ, ਤੇ ਠੰਡੀ ਸੀਲ ਆ ਗਈ ਬਾਈ ਕਹਿੰਦਾ ਪੂਰੀ ਫੁੱਲ ਆ।
ਸੀਲ ਠੰਡੀ ਵਾਧੂ ਆ ਭਰਾ, ਦੇ ਗਏ ਮਾਰਿਆ ਕੱਢ ਕੇ ਪਸਮਾਨਾ ਥਣ।
ਹਾਂ, ਥਣ ਥੁਣ ਚੰਗਾ ਬਣਾਇਆ ਫਿਰ। ਹਾਂ, ਐਨੂੰ ਕਰੀ ਮਾੜੀ ਜੀ, ਇੱਥੋਂ ਆਰਡਰ ਦਾ ਇੱਥੋਂ ਪੂਰਾ ਆਈਡੀਆ ਹੋ ਜਾਂਦਾ ਆਰਡਰ ਦਾ ਉਰੋਂ।
ਹੂੰ।
ਤੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਤਿੰਨ ਨੰਬਰ ਵਾਲੀ ਥਣ ਥੁਣ, ਉਹਦਾ ਵੀ ਬਾਹਲਾ ਵਾ ਕਮਾਲ ਆ।
ਐਚ ਐਫ ਆ ਭਰਾ ਮੇਰਾ ਇਹ
ਹਾਂ, ਇਹਦੇ ਥਣ ਦਾ ਚਮਕਾ ਮਾਰਦੇ ਨੇ ਨਾ, ਜਿਵੇਂ ਕਰੀਮ ਲਾਈ ਹੁੰਦੀ ਆ ਥਣਾਂ ਦੇ।
ਉਹਨੇ। ਹਾਂ, ਚੌਂਕਾ ਥਾਣੇ ਥਾਣ ਦੀ ਗਾੜੀ ਦੇਖੀ, ਮੂਹਰਲੀ ਗਾੜੀ ਕਿੱਡੀ ਕਿਵੇਂ ਲੰਮੀ ਆ ਭਰਾ ਮੇਰਾ।
ਗਾੜੀ ਪਛਾੜੀ ਇੱਕੋ ਜਿਹੀ ਆ, ਆਰਡਰ ਇਹੀ ਜਿਹੀ ਗੱਲ ਨਹੀਂ ਅੱਗੇ ਪਿੱਛੇ ਦਾ ਰੱਖਦੀ।
ਹਾਂ
ਇਧਰੋਂ ਪਿੱਛੋਂ ਵੀ ਦੇਖ ਸਕਦੇ ਹੋ ਆਰਡਰ ਆ, ਤੇ ਅਗਲੇ ਬੰਨੇ ਨੂੰ ਵੀ ਫੁੱਲ ਆਰਡਰ ਹੈ।
ਹਾਂ, ਦਿਖਾ ਤੁਰ ਕੇ ਮੈਂ ਦੁੱਧ ਵਾਲੀ ਪੈਪ ਬਹੁਤ ਚੰਗੀ ਲੱਗੀ ਆ।
ਤੇ ਆਰਡਰ ਆ ਗਿਆ ਫੋਰ ਬਾਈ ਫੋਰ।
ਦੇਖੀ ਆਹ ਦੇਖ ਦੁੱਧ ਵਾਲੀ ਪੈਪ ਦੇਖੀ ਵੀਰੇ, ਰੱਸੇ ਜਿੰਨੀ ਮੋਟੀ ਹੈ ਜਿਵੇਂ ਜੌੜੀਆਂ।
ਸੂਆ ਕਿਹੜਾ ਚਮਕੌਰ ਇਹਦਾ?
ਮੈਂ ਦੂਜਾ ਸੂਆ ਵੀਰੇ, ਸਿੱਗੀ ਆ ਮੂੰਹੋਂ ਇਹ ਵੀ।
ਇਹ ਵੀ ਦੰਦਾਂ 'ਚ ਛੇ ਦੰਦ, ਸੂਆ ਦੂਜਾ।
ਹਾਂ ਹਾਂ ਵੀਰੇ, ਹਾਂ ਵੀਰੇ,
ਤੋਰ ਦੋ ਜੀ ਬਾਹਰ ਨੂੰ। ਇਹਦੀ ਕੰਪਨੀ ਆ ਗਈ ਐਚ ਐਫ ਹਨਾ, ਇਹ ਇਹ ਆ ਗਈ ਐਚ ਐਫ ਨਸਲ 'ਚ।
ਹਾਂ ਹਾਂ ਵੀਰੇ, ਸੀਲ ਠੰਡੀ ਹੈ ਵੀ,
ਇੱਥੇ ਤੋਂ ਆਰਡਰ ਆਰਡਰ ਚੈੱਕ ਕਰ ਸਕਦੇ ਹੋ ਅਗਲੇ ਬੰਨਿਓ। ਤੇ ਜਿਹੜਾ ਥਾਣਾ ਥਣ ਲੱਗਿਆ ਬਾ ਕਮਾਲ, ਤੇ ਆਰਡਰ ਹੈਗਾ ਇਹਦਾ ਸੱਜਣੋ ਅੱਗੇ ਪਿੱਛੇ ਦਾ, ਆਰਡਰ ਰੱਖਦੀ ਆ ਅੱਗੇ ਪਿੱਛੇ ਦਾ, ਨਸਲ ਐਚ ਐਫ ਆ।
ਮੁੱਠੀ ਵਾਲ ਥਾਂ ਦੂਰ ਦੂਰ ਦਾ ਥਣ ਲੱਗਿਆ ਹੋਇਆ ਭਰਾ।
ਇਹ ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਸੀ ਵੀਰੇ, ਇਹ ਪੰਜ ਸਾਢੇ ਪੰਜ ਵਜੇ ਸੂਈ ਸੀ ਨਾ ਮੇਰਾ, ਸਾਢੇ ਪੰਜ ਵਜੇ ਸੂਈ ਸੀ, ਅੱਠ ਵਜੇ ਨੂੰ ਇਹਦੇ ਜੇਰ ਪੈ ਗਈ, ਜੇਰ ਵੀ ਉੱਥੇ ਪਈ ਇਹਦੀ ਵੀ ਬਈ।
ਠੀਕ ਹੈ, ਇਹ ਵੀ ਸਵੇਰ ਦੀ ਸੂਈ ਆ, ਜੇਰ ਇਹਦੀ ਵੀ ਡਨ ਆ, ਮੈਂ ਤੁਹਾਨੂੰ ਦਿਖਾਤੀ। ਆਰਡਰ ਹੈਗਾ ਅੱਗੇ ਪਿੱਛੇ ਦਾ। ਐ ਨੂੰ ਤੋਰ ਦੇ ਮਾੜੀ ਜੀ, ਕੋਈ ਗੱਲ ਕਰਾ ਦੇ ਤੋਰਾ ਪੂਰਾ ਇਹਦਾ, ਤੋਰ ਦੇ ਇਹਨੂੰ।
ਕਰਾ ਦੇ ਕਰਾ ਦੇ। ਸੀਲ ਠੰਡੀ ਇਹ ਵੀ ਵਾਧੂ ਆ ਬਈ ਯਾਰ।
ਤੇ ਥਣ ਥੁਣ ਵਾਲਾ ਟੋਪਰ ਲੱਗਿਆ, ਇਹਨੂੰ ਘੁਮਾ ਲਓ ਜੀ, ਬੋਚ ਕੇ ਘੁਮਾ ਲਓ।
ਹਾਂ, ਇੱਕ ਨੰਬਰ ਇੱਕ ਨੰਬਰ ਭਰਾ ਮੇਰੇ, ਗਾੜੀ ਤੇ ਪਸਾੜੀ ਬਹੁਤ ਚੰਗੀ ਆ।
ਹਾਂ, ਇੱਥੇ ਤੋਂ ਮੇਨ ਗੱਲ ਹੈ ਜਿਹੜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਤੇ ਹਾਂ ਲੇਵਲ ਹੈ, ਕੱਦ ਵਾਲੀ ਹਾਈਟ ਪੂਰੀ ਫੁੱਲ ਆ ਕੇ ਲੱਗ ਦੇਖੀ ਥਾਂ ਹੁਣ ਦੇਖ ਕਿਵੇਂ ਕਬਾਲ ਤੋਂ ਦੇਖੀ ਯਾਰ।
ਕੱਦ ਕਾਠ ਆ ਗਿਆ ਫੁੱਲ ਵੱਡਾ, ਤੇ ਇਹਦਾ ਥਾਣਾ ਜਿਹੜਾ ਇਹ ਮੈਨੂੰ ਪਰਸਨਲ ਤੌਰ ਤੇ ਆਪਾਂ ਕਹਿੰਦੇ ਵੀ ਸਭ ਤੋਂ ਟੌਪ ਲੱਗਿਆ।
ਤੇ ਲੇਵੇ ਦੀ ਜਮਾ ਕਲਮਾ ਥਣ ਲੱਗਿਆ ਹੋਇਆ ਵੀਰੇ ਇਹਨੂੰ। ਤੇ ਸੀਲ ਠੰਡੀ ਦੇਖਣੇ ਸਾਊ ਸੁਭਾਅ ਜਿਵੇਂ ਬਸੂ ਅੰਦਰ ਆਇਓ, ਤਾਜੀ ਸੂਈ ਆ, ਛੋਟਾ ਛੋਟਾ ਕੰਨ ਆ ਜਮਾ।
ਤੇ ਇੱਥੋਂ ਆਰਡਰ ਆਰਡਰ ਚੈੱਕ ਕਰ ਸਕਦੇ ਹੋ, ਤੇ ਇੱਥੇ ਤੋਂ ਬੱਛੀ ਦੀ ਸੱਜਣੋਂ ਲੰਬਾਈ ਚੈੱਕ ਕਰ ਸਕਦੇ ਹੋ।
ਲੈ ਦੇਖੀ ਲੈ, ਇੱਥੇ ਕੁਝ ਨਹੀਂ ਕਹਿੰਦੀ, ਇਹ ਲੈ ਇੱਥੇ ਹੀ ਮਾਰ ਦਿੰਦਾ ਤਾਂ ਵੈਸੇ ਮਾਰਦੇ ਨਹੀਂ ਆਪਾਂ ਹੈਗੇ, ਅੰਦਰ ਹੀ ਮਾਰ।
ਅੰਦਰ ਮਾਰ ਕੇ ਦਿਖਾ ਦਾਂਗੇ।
ਹਾਂ ਹਾਂ ਹਾਂ, ਸੀਲ ਠੰਡੀ ਵਧੂਆ।
ਆ ਲੈ ਲੈ ਚੱਲ ਗਿਆ ਨਹੀਂ ਅੰਦਰ ਨੂੰ।
ਲੈ ਚੱਲ।
ਤੇ ਸ਼ਕੀਨ ਸ਼ਕੂਨ ਆ ਗਈ ਪੂਰੀ ਫੁੱਲ ਆ ਗਈ ਨਵੇਂ ਹਾਣ ਚ, ਦੰਦਾਂ 'ਚ ਹੈਗੀ ਛੇ ਦੰਦ। ਤੇ ਇੱਥੇ ਤੇ ਇਹਦਾ ਆਰਡਰ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਆਰਡਰ ਆ ਗਿਆ ਸੱਜਣੋਂ। ਤੇ ਤੋਰਾ ਤੂਰਾ ਚੈੱਕ ਕਰ ਸਕਦੇ ਹੋ ਬੱਛੀ ਦਾ, ਬਾ ਕਮਾਲ ਆ ਗਈ।
ਹਾਂ ਬਿਲਕੁਲ,
ਚੀਜ਼ਾਂ ਤਿੰਨੇ ਨਗੀਨੇ ਪੀਸ ਹੀ ਨੇ ਬਾਈ ਕੋਲੇ। ਤੇ ਥਾਣੇ ਦਾ ਮੇਰਾ ਖਿਆਲ ਆ ਤਿੰਨਾਂ ਚੋਂ ਟੋਪਰ ਹੈਗਾ।
ਹਾਂ ਹਾਂ ਵੀਰੇ, ਥੋੜਾ ਕਿਹੜਾ ਬੱਚੇ ਦਾ ਕਰਦੀ ਆ ਹੁਣ।
ਬੋਚ ਕੇ ਲੈ ਚੱਲ, ਬੋਚ ਕੇ ਲੈ ਚੱਲ, ਬੋਚ।
ਬੱਚੇ ਕਰਕੇ ਉੱਡਦੀ ਆ। ਇੱਥੇ ਤੋਂ ਅਡਰ ਚੈੱਕ ਕਰ ਸਕਦੇ ਹੋ, ਥਣ ਹੈਗਾ ਬਾਕਮਾਲ।
ਮੁੱਠੀ ਆ,
ਸੂਆ ਦੂਜਾ, ਦੰਦਾਂ 'ਚ ਛੇ ਦੰਦ, ਤਾਜੀ ਸੂਈ, ਜੇਰੇ ਦੀ ਹੈਗੀ ਆ, ਡਨ ਆ ਪਈ ਆ ਇਧਰਲੇ ਬੰਨੇ।
ਛਿਆਂ ਸਿੱਗੀ ਆ ਵੀਰੇ।
ਤੇ ਛੱਡ ਦੇ ਬੱਚਾ, ਧਾਰਾਂ ਧੂਰਾਂ ਇਹਦੀਆਂ ਵੀ ਦਿਖਾ ਦਨੇ ਮਾਰ ਕੇ।
ਇਹ ਵੀ ਮਾਰ ਰਖਾਂ। ਹਾਂ ਹਾਂ,
ਤੇ ਜਿਹੜਾ ਥਣ ਸੱਜਣੋਂ ਲੱਗਿਆ ਫੁੱਲ ਗੈਪ ਤੇ ਆ ਬਾਈ, ਪੂਰੀ ਦੂਰੀ ਤੇ ਲੱਗਿਆ ਤੇ ਲੱਗਿਆ ਪੂਰਾ, ਜਿਵੇਂ ਆਪਾਂ ਕਹਿੰਦੇ ਨੇ ਟੋਪਰ ਆ, ਟੋਪਰ ਕੁਆਲਿਟੀ ਦਾ ਸਿਸਟਮ, ਉਹ ਗੱਲਬਾਤ ਆ।
ਪੂਰਾ ਦੂਰ ਦੂਰ ਵਿੱਥੀ ਦਾ ਵੀਰੇ ਇਹਦਾ।
ਇੱਥੋਂ ਅਡਰ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਅਡਰ ਆ ਗਿਆ। ਤੇ ਧਾਰਾਂ ਧੂਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ। ਆ ਗਈ ਜੀ, ਕਰ ਦੇ ਬੰਨੇ ਬੱਚਾ।
ਹਾਂ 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 ਵੀਰੇ।
ਤਾਂ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ। ਇਹ ਬੰਬੇ ਹੋਊਗੀ ਚਵਾਈ, ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਕਿਉਂਕਿ ਤੁਹਾਡੇ ਸਾਹਮਣੇ ਹੁਣ ਦਿਖਾ ਵੀ ਦੇਵਾਂਗੇ ਮਾਰ ਕੇ। ਇਹ ਥਣ ਦਾ ਜਿਹੜਾ ਸਾਈਜ਼ ਆ, ਜਿਹੜੀ ਥਣ ਦੀ ਪੋਜੀਸ਼ਨ ਹੈ, ਉਹ ਦੱਸਦੀ ਹੈ ਵੀ ਇਹਦੀ ਚਵਾਈ ਹੈ। ਚਵਾਈ ਉਹ ਹੈਗੀ ਆ ਬਾਕਮਾਲ, ਤੇ ਜਿਹੜਾ ਗੈਪ ਹੈ ਪਿਛਲੇ ਬੰਨੇ ਥਣਾਂ ਦਾ, ਉਹ ਐਂਡ ਕੁਆਲਿਟੀ ਦਾ ਕੰਮ ਹੈ ਬਿਲਕੁਲ। ਚਵਾਈ ਤੁਹਾਨੂੰ ਮੈਂ ਦੱਸਿਆ ਸੀ ਵੀ ਚਵਾਈ ਇਹਦੀ ਐਂਡੇ ਹੋਊਗੀ ਜਮਾਂ। ਚਵਾਈ ਚਬੂਈ ਦੀ ਹੈਗੀ ਆ ਓਕੇ ਦੀ ਰਿਪੋਰਟ। ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਇਹ ਮੁੱਲ ਇਹਦਾ ਵੀ ਸੱਤਰ ਕਰਾ ਪੈਂਹਠ ਕਾ ਆਹ ਸਤਾਹਠ ਕਰਾ ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰੇ ਇਹਦਾ।
ਇਹ ਵੀ ਦੇ ਦਾਂਗੇ ਪੈਂਹਠ ਦੀ।
ਹਾਂ ਵੀਰੇ,
ਤੇ ਜੇ ਕਿਸੇ ਨੇ ਜੋੜਾ ਲਿਜਾਣਾ ਹੋਵੇ ਚਮਕੌਰ, ਹੈ ਜੋੜੇ 'ਚ ਵੱਧ ਕਰ ਦਾਂਗੇ।
ਫਿਰ ਮਾਣ ਤਾਨ ਹੋਰ ਕਰ ਦਾਂਗੇ, ਵੱਧ ਕਰ ਦਾਂਗੇ, ਫਿਰ ਵੱਧ ਕਰ ਦਾਂਗੇ ਵੀਰੇ, ਵੱਧ ਕਰ ਦਾਂਗੇ। ਹਾਂ ਵੀਰੇ,
ਜੇ ਇਕੱਠਾ ਕਿਸੇ ਨੇ ਜੋੜਾ ਲਿਜਾਣਾ ਹੋਇਆ ਯਾਰ, ਇਹਦੀ ਜੋੜੇ ਦੀ ਸੌ ਮੀਲ ਪਹੁੰਚ ਕਰ ਦੀ ਹੈ।
ਹਾਂ ਚੱਲ ਐਂ ਕਰ ਲੈ ਜਿਵੇਂ ਤੂੰ, ਹਾਂ ਐਂ ਕਰ ਲੈ ਜਿਵੇਂ ਕਹੇਗਾ ਭਰਾ ਉਵੇਂ ਉਦਾਂ ਕਰ ਲਾ।
ਜੋੜੇ ਦੀ ਸੌ ਮੀਲ ਆਪਾਂ ਪਹੁੰਚ ਕਰਾ ਦਾਂਗੇ ਨਾ, ਤਿੰਨਾਂ ਚੋਂ ਜਿਹੜੀਆਂ ਮਰਜ਼ੀ ਦੋ ਦਾ ਜੋੜਾ ਲੈ ਲਿਓ।
ਹਾਂ,
ਜਿਹੜਾ ਰੇਟ ਬਾਈ ਨੇ ਲੈਣ ਦੇਣ ਵਾਲਾ ਕਰਿਆ, ਉਹਦੇ ਚੋਂ ਸੌ ਸੌ ਮੀਲ ਤੱਕ ਪਹੁੰਚ ਹੋ ਜੂਗੀ ਜੋੜੇ ਦੀ। ਜੇ ਕਿਸੇ ਸੱਜਣ ਨੇ ਜੋੜਾ ਲਿਜਾਣਾ ਇਕੱਠਾ। ਤੇ ਕੁਆਲਿਟੀ ਕਬੂਲਟੀ ਇਹਦੀ ਵੀ ਟੋਪਰ ਆ ਗਈ। ਨੰਬਰ ਬੋਲ ਦਿਓ ਜੀ,
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ,
ਇੱਕ ਵਾਰੀ ਹੋਰ ਬੋਲ ਦਿਓ। ਆ ਪਿੰਡ ਬਾਈ ਦਾ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਇਹਨਾਂ ਤਿੰਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।